ਬਠਿੰਡਾ ਪੁਲਿਸ ਵੱਲੋਂ ਤਲਵਾਰ ਦੀ ਨੋਕ ਤੇ ਲੁੱਟ-ਖੋਹ ਕਰਨ ਵਾਲੇ ਦਾ ਪਿੱਛਾ ਕਰਕੇ ਬ੍ਰਿੰਦਾਵਨ ਤੋਂ ਕੀਤੇ ਗਏ ਕਾਬੂ, ਮਾਮਲਾ ਦਰਜ ਕਰਕੇ ਕੀਤੇ ਗਏ ਬੰਦ ਹਵਾਲਾਤ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਮਾਮਲਾ ਪਿਛਲੇ ਦਿਨੀਂ ਕਿਲਾ ਰੋਡ ਤੇ ਹੋਈ ਇੱਕ ਵਾਰਦਾਤ ਦਾ, ਜਿੱਥੇ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਦੇ ਉੱਤੇ ਦੋ ਸਕੇ ਭਰਾ ਆਉਂਦੇ ਹਨ ਇੱਕ ਐਕਟਿਵਾ ਦੇ ਉੱਤੇ ਅਤੇ ਉਸ ਨੂੰ ਤਲਵਾਰ ਦਿਖਾ ਕੇ ਉਸ ਦੇ ਕੋਲੋਂ ਸੱਤਰ ਹਜ਼ਾਰ ਰੁਪਏ ਦੀ ਲੁੱਟ ਕਰਕੇ ਲੈ ਜਾਂਦੇ ਹਨ। ਇਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਦਿਖਾਉਂਦੇ ਹੋਏ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਇਹਨਾਂ ਦਾ ਪਿੱਛਾ ਕੀਤਾ ਗਿਆ। ਮਾਮਲਾ ਦਰਜ ਕਰਨ ਤੋਂ ਬਾਅਦ ਪਹਿਲਾਂ ਇਹਨਾਂ ਦੀ ਜੋ ਲੋਕੇਸ਼ਨ ਸੀ, ਉਹ ਦਿੱਲੀ ਵਿਖੇ ਆ ਰਹੀ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਇੱਕ ਜੋ ਲੜਕਾ ਹੈ, ਵੱਡਾ ਲੜਕਾ, ਉਹ ਦਿੱਲੀ ਵਿਆਹਿਆ ਹੋਇਆ ਹੈ ਅਤੇ ਉਸ ਦੀ ਪਤਨੀ ਹੈ ਜਿਹੜੀ ਉਹ ਆਪਣੇ ਪੇਕੇ ਘਰ ਗਈ ਹੋਈ ਹੈ ਅਤੇ ਇਹ ਜਦ ਉੱਥੇ ਗਏ ਤਾਂ ਇਹਨਾਂ ਦੇ ਸਹੁਰਿਆਂ ਨੂੰ ਇਹਨਾਂ ਦੀ ਕਰਤੂਤ ਦਾ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ ਤੇ ਉਹਨਾਂ ਨੇ ਇਹਨਾਂ ਨੂੰ ਘਰੇ ਨਹੀਂ ਅ- ਆਪਣਾ ਆਉਣ ਦਿੱਤਾ, ਵੜਨ ਦਿੱਤਾ। ਤਾਂ ਫਿਰ ਇਹ ਉੱਥੋਂ ਅੱਗੇ ਨਿਕਲ ਤੇ ਇਹ ਬ੍ਰਿੰਦਾਵਨ ਪਹੁੰਚ ਗਏ। ਬ੍ਰਿੰਦਾਵਨ ਇਹਨਾਂ ਦੇ ਪਿੱਛੇ ਪੁਲਿਸ ਗਈ। ਐਸਐਚਓ ਥਾਣਾ ਕੋਤਵਾਲੀ ਵੀ ਅਮ, ਆਪਣਾ ਉਸ ਟੀਮ ਦੇ ਵਿੱਚ ਸ਼ਾਮਲ ਸਨ ਤੇ ਉਹਨਾਂ ਵੱਲੋਂ ਇਹਨਾਂ ਦੋਨਾਂ ਦੋ ਆਪਣਾ ਸਕੇ ਭਰਾ ਨੇ, ਇਹਨਾਂ ਦੋਨਾਂ ਨੂੰ ਬ੍ਰਿੰਦਾਵਨ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਬੰਦ ਹਵਾਲਾਤ ਕਰਕੇ ਇਹਨਾਂ ਨੂੰ ਹੁਣ ਅਦਾਲਤ ਦੇ ਅੰਦਰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਕਿ ਇੱਕ ਜੋ ਇਹਨਾਂ ਦੇ ਵਿੱਚ ਲੜਕਾ ਹੈ ਵੱਡਾ, ਉਸ ਦੇ ਉੱਤੇ ਪਹਿਲਾਂ ਵੀ ਇੱਕ ਥਾਣਾ ਸਦਰ ਵਿਖੇ ਮਾਮਲਾ ਦਰਜ ਹੈ ਅਤੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਕੋਲੋਂ ਬਰਾਮਦਗੀ ਹੈ ਜਿਹੜੀ ਉਹ ਕਰਵਾਈ ਜਾਵੇਗੀ। ਸੱਤਰ ਹਜ਼ਾਰ ਰੁਪਏ ਦੀ ਲੁੱਟ ਇਹ ਆਪਣਾ ਬਠਿੰਡਾ ਦੀ ਕਿਲਾ ਰੋਡ ਤੇ ਕੀਤੀ ਗਈ ਸੀ, ਤਾਂ ਬਠਿੰਡਾ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਕੇ ਦੋਨੇ ਸਕੇ ਭਰਾਵਾਂ ਨੂੰ ਬ੍ਰਿੰਦਾਵਨ ਤੋਂ ਇਹਨਾਂ ਨੂੰ ਆਪਾਂ ਕਾਬੂ ਕੀਤਾ ਹੈ।
ਜੀ ਸਰ, ਕਿਲਾ ਰੋਡ ਤੇ ਇੱਕ ਆਪਣਾ ਹੋਈ ਸੀ ਲੁੱਟ ਹੋਈ ਸੀ, ਕੀ ਮਾਮਲਾ ਪਤਾ ਸੀ?
ਇਹ ਮਿਤੀ ਬਾਰਾਂ ਸੱਤ ਚੌਵੀ ਦੀ ਗੱਲ ਹੈ ਜੀ। ਕਿਲਾ ਰੋਡ ਤੇ ਜਿਹੜੀ ਛੋਟੀ ਪੀਰਖਾਨੇ ਵਾਲੀ ਗਲੀ ਆ, ਉੱਥੇ ਇੱਕ ਅਗਰਵਾਲ ਮਨੀ ਐਕਸਚੇਂਜ ਨਾਮ ਦੀ ਦੁਕਾਨ ਸੀ ਮਿਸਟਰ ਰਸ਼ਦ ਗਰਗ ਦੀ ਸਰ। ਤਾਂ ਦੁਪਹਿਰ ਦੇ ਸਾਢੇ ਬਾਰਾਂ ਵਜੇ ਦੀ ਗੱਲ ਆ ਜੀ, ਉੱਥੇ ਦੋ ਮੁੰਡੇ ਆਏ। ਦੋ ਮੁੰਡੇ ਆਏ, ਉਸਦੀ ਦੁਕਾਨ ਦੇ ਵਿੱਚੋਂ ਜਿਹੜਾ ਕੈਸ਼ ਪਿਆ ਸੀਗਾ ਉਹ ਲੁੱਟ ਕੇ ਚਲੇ ਗਏ, ਜਿਸ ਤੇ ਅਸੀਂ ਤੁਰੰਤ ਹੀ ਜਿਹੜੀ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਅਸੀਂ ਜਿਹੜੇ ਦੋਸ਼ੀਆਂ ਦੀ ਤਲਾਸ਼ ਕਰਨੀ ਸ਼ੁਰੂ ਕੀਤੀ ਤੇ ਦੋਸ਼ੀਆਂ ਨੂੰ ਆ ਜਿਹੜਾ ਕੱਲ੍ਹ ਅਸੀਂ ਅਰੈਸਟ ਕਰ ਲਿਆ ਸੀਗਾ ਜੀ, ਤੇ ਅੱਜ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰ ਰਹੇ ਹਾਂ ਤੇ ਉਹਨਾਂ ਦਾ ਜਿਹੜਾ ਰਿਮਾਂਡ ਮੰਗਿਆ ਜਾਵੇਗਾ ਜੀ ਕੋਰਟ ਤੋਂ, ਤੇ ਰਿਮਾਂਡ ਮਿਲਦੇ ਜਿਹੜੀ ਉਹ ਰਿਕਵਰੀ ਹੈਗੀ ਆ, ਇੱਕ ਵਹੀਕਲ ਦੀ ਰਿਕਵਰੀ ਹੈ ਤੇ ਇੱਕ ਜਿਹੜੀ ਅਮਾਉਂਟ ਉਹਦੇ ਤੋਂ ਲੁੱਟ ਕੇ ਲੈ ਕੇ ਗਏ ਸੀ ਉਹਦੀ ਰਿਕਵਰੀ ਕਰਵਾਈ ਜਾਵੇਗੀ। ਇਹ ਜਿਹੜੇ ਦੋਨੇ ਦੋਸ਼ੀ ਆ, ਇਹ ਆਪਣੇ ਲੋਕਲੀ ਬੱਲਾ ਰਾਮ ਨਗਰ ਦੇ ਰਹਿਣ ਵਾਲੇ ਆ। ਇੱਕ ਨੀਰਜ ਕੁਮਾਰ ਪਾਂਡੇ ਆ, ਇੱਕ ਦੀਪਾਂਸ਼ੂ ਪਾਂਡੇ, ਦੋਨੇ ਸਕੇ ਭਰਾ ਜੀ। ਔਰ ਜਿਹੜਾ ਨੀਰਜ ਕੁਮਾਰ ਗੋਮਨ ਪਾਂਡੇ ਆ, ਉਹ ਤੇ ਪਹਿਲਾਂ ਹੀ ਇੱਕ ਕ੍ਰਿਮੀਨਲ ਕੇਸ ਚੱਲ ਰਿਹਾ ਜੀ ਥਾਣਾ ਥਰਮਲ ਦਾ, ਮੋਟਰਸਾਈਕਲ ਚੋਰੀ ਦਾ।
ਕਿੱਥੇ ਕਿੱਥੇ ਗਏ ਸੀ ਜੀ ਆਪਣੀ ਇਹ ਮਤਲਬ ਕਿੱਥੇ ਤੱਕ ਗਏ ਸੀ?
ਅਸੀਂ ਇਹਨਾਂ ਨੂੰ ਇਹਨਾਂ ਦਾ ਜਦੋਂ ਇਹ ਵਾਰਦਾਤ ਕਰਕੇ ਗਏ ਆ ਜੀ, ਇੱਕ ਦਿੱਲੀ ਚਲੇ ਗਏ ਸੀ ਟ੍ਰੇਨ ਦੇ ਥਰੂ, ਜਿਸ ਤੋਂ ਅਸੀਂ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਹੋਏ ਇਹਨਾਂ ਦਾ ਪਿੱਛਾ ਕੀਤਾ ਔਰ ਉਸ ਤੋਂ ਦਿੱਲੀ ਤੋਂ ਇਹ ਜਿਹੜੇ ਹੈਗੇ ਵਰਿੰਦਾਵਨ ਚਲੇ ਗਏ ਸੀ ਤੇ ਵਰਿੰਦਾਵਨ ਤੋਂ ਅਸੀਂ ਜਿਹੜਾ ਇਹਨਾਂ ਨੂੰ ਕੱਲ ਜਿਹੜਾ ਅਰੈਸਟ ਕਰ ਲਿਆ ਸੀ।
ਇਹਨੇ ਕੋਈ ਕੋਈ ਆਪਣਾ ਹੋ ਗਿਆ ਰਿਕਵਰੀ ਵਗੈਰਾ ਕੁਛ ਨਹੀਂ ਹੋਇਆ?
ਨਹੀਂ, ਅੱਜ ਅਸੀਂ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਰਿਕਵਰੀ ਜੋ ਹੈਗੀ ਉਹ ਅਸੀਂ ਕਰਵਾਵਾਂਗੇ ਜੀ।
ਕਿੰਨੇ ਪੈਸੇ ਲੁੱਟ ਕੀਤੀ ਗਈ ਸੀ?
ਅਹ ਮੁਦਈ ਦੇ ਮੁਤਾਬਕ ਸੱਤਰ ਹਜ਼ਾਰ ਰੁਪਏ ਦੀ ਲੁੱਟ ਆ, ਬਾਕੀ ਇਹਨਾਂ ਦੇ ਇੰਟਰੋਗੇਸ਼ਨ ਅਸੀਂ ਕਰਾਂਗੇ ਅੱਜ ਜੀ ਮਾਨਯੋਗ ਕੋਰਟ ਦੇ ਵਿੱਚ ਪੇਸ਼, ਤੇ ਜੋ ਜਿੰਨੀ ਅਹ, ਹੋਈ ਹੈ ਉਹ ਅਸੀਂ ਰਿਕਵਰ ਕਰਾਵਾਂਗੇ।
ਹਥਿਆਰ ਵੀ ਸੀ ਇਹਨਾਂ ਕੋਲ ਉਸ ਟਾਈਮ ਜਦੋਂ ਲੁੱਟ ਕਰਕੇ ਗਏ?
ਹਾਂ, ਇੱਕ ਤਲਵਾਰ ਸੀਗੀ ਜੀ ਤੇ ਇਹਨਾਂ ਦਾ ਆਪਣਾ ਹੀ ਇੱਕ ਵਹੀਕਲ ਸੀਗਾ ਜੀ, ਅਹ ਸਕੂ ਐਕਟਿਵਾ ਸਕੂਟਰੀ ਆ ਦੋ ਹਜ਼ਾਰ ਚੌਵੀ ਮਾਡਲ ਜੀ।